ਹੈਲੋ ਵੈਲਕਮ ਗਾਇਜ਼ ਕਮ ਇਅੱਦ ਦੋਸਤ ਸਾਰੇ ਕੈਂਟੋ ਆ ਗਿਆ ਕਿ ਤੁਹਾਡੇ ਲਈ ਇੰਡੀਅਨ ਵਿਕਲ ਦੀ ਇੱਕ ਹੋਰ ਕੈਂਟ ਜੀ ਵੀਡੀਓ ਤੇ ਮਿੱਤਰੋ ਅੱਜ ਆਪਾਂ ਆਈਆਂ ਫਾਇਰਿੰਗ ਮੈਪ ਦੇ ਮੈਪ ਦੇ ਵਿੱਚ ਤੇ ਅੱਜ ਆਪਾਂ ਉਹ ਨਹੀਂ ਨਿਸ਼ੂ ਭਾਈ ਦੇ ਟਰੈਕਟਰ ਨਾਲ ਪਹਿਲੀ ਚਲੋ ਸ਼ੁਰੂ ਕਰਦੇ ਹਾਂ ਜਿੰਨੇ ਸਬਸਕ੍ਰਾਈਬ ਕੀਤਾ ਕਰ ਲੋ ਖੱਬੇ ਪਾਸੇ ਦੇਖੋ ਤੇ ਸਬਸਕ੍ਰਾਈਬ ਕਰ ਲੋ ਯਾਰ ਤੇ ਮਿੱਤਰੋ ਚਲੋ ਫਿਰ ਪੜਾਈ ਸ਼ੁਰੂ ਕਰੀਏ ਆਪਾਂ

टी टाय अंदर लगे बहुत नहीं रखे

ਦੇਰੇ ਪਸਾਰਾ ਯਾਰ ਮਨ ਜੀ ਸੋਹੇ ਬੰਦਾਲੇ ਚੁੱਕਾ ਨੂੰ ਕਿੰਨੇ ਜਲਦੀ ਹਾਂ ਤੋਂ ਬਾਈ ਦੇਖੋ ਜੀ ਵੀ ਆ ਰਾਂ ਅੰਤਰੋ ਬੰਦਾ ਪੱਟੇ ਕਰਦੀ ਚੁੱਕੀ ਬੋਏ ਹਾਈ ਹਾਈ ਤੋਂ ਪਿਆਰ ਖੱਗਣਾ ਮਿੱਠਿਆ ਗੁੰਦਾਈ ਤੇ ਮੇਰੇ ਲੋ ਮਿੱਤਰੋ ساری ਪਾਲੀ ਬਾਤ ਤੀ ਇੱਧਰ ਵੀ ਫੋਕੀ ساری ਇੱਧਰ ਵੀ ਜੇ ਮਿੱਤਰੋ 15 ਮਿੰਟ ਲੱਗੂ ਗਏ ਤੇ ਚਲੋ ਕੰਨਾ ਪਰ ਤੇ ਕੋਈ ਨਹੀਂ ਆ ਰਹਾ ਯਾ ਲਵੀ ਪਾਲੀ ਬਾਤੀਂ ਆਪਣੀ ਫੁੱਲ ਹੀ ਹੈ ਨੀ ਮੈਨੂੰ ਰੱਖਣਾ ਪੰਦਾ ਏਕ ਨੂੰ ਤੇ ਚਲ ਕੋਈ ਨਾ ਤੇ ਮਿੱਤਰੋ ਮਿਲਦੇ ਆਂ ਫਿਰ ਤੁਹਾਨੂੰ ਅਗਲੇ ਬਲਾਓ ਜੇ ਅਗਲੇ ਵਲੋਗ ਤੇ ਆਪਾਂ ਸ਼ਾਇਦ ਸ਼ਾਇਨਗੋ ਸ਼ਾਇਨਗੋ ਕੋਤਣਾ ਦੇ ਅਗਲੇ ਵਲੌਗ ਚ ਆਪਾਂ ਮਿੱਤਰੋ ਕਰਾਂਗੇ ਟਰਾਲੀ ਖਿੱਚ ਮੁਕਾਬਲਾ ਜਦੋਂ ਵੀ ਆਇਆ 98 ਦਿਨਾਂ ਨੂੰ ਤੇ ਇੰਡੀਅਨ ਵੀ ਕਲ ਦੀ ਵੀਡੀਓ ਕੱਟੀ ਹੁੰਦੀ ਤੇ ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਵਲੌਗ ਵਿੱਚ ਤੁਹਾਨੂੰ ਲੁੱਕ ਗੁੱਡ ਬਾਏ